ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚਾਲੀ ਮੁਕਤਿਆਂ ਦਾ ਇਤਿਹਾਸ, ਕਿਵੇਂ ਚਾਲੀ ਮੁਕਤੇ ਮੁਕਤੀਆਂ ਪ੍ਰਾਪਤ ਕਰਦੇ ਨੇ, ਇਹ ਕੌਣ ਚਾਲੀ ਮੁਕਤੇ ਸਨ ਜਿਨ੍ਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੀ ਟੁੱਟੀ ਨੂੰ ਗੰਢਿਆ ਸੀ। ਆਓ ਸਾਖੀ ਦੇ ਵਿੱਚੋਂ ਸਰਵਣ ਕਰੀਏ ਜੀ। ਗੁਰੂ ਪਿਆਰਿਓ, ਜਦੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਮੁਗਲ ਫੌਜਾਂ ਨੇ ਅਤੇ ਪਹਾੜੀ ਰਾਜਿਆਂ ਨੇ ਕਿਲੇ ਨੂੰ ਘੇਰਾ ਪਾਇਆ ਹੋਇਆ ਸੀ, ਜਿਸ ਦੇ ਵਿੱਚ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੱਖ ਉਸ ਕਿਲੇ ਦੇ ਅੰਦਰ ਸਨ। ਜਦੋਂ ਅੱਠ ਤੋਂ ਨੌਂ ਮਹੀਨੇ ਤੱਕ ਦੁਸ਼ਮਣਾਂ ਨੇ ਘੇਰਾ ਪਾਇਆ ਹੋਇਆ ਸੀ, ਅੰਦਰ ਖਾਣ ਪੀਣ ਦੀਆਂ ਵਸਤਾਂ, ਗੁਜ਼ਰ ਬਸਰ ਕਰਨ ਦੀਆਂ ਵਸਤਾਂ ਸਾਰੀਆਂ ਖਤਮ ਹੋ ਚੁੱਕੀਆਂ ਸਨ। ਇਸ ਮੁਸ਼ਕਲ ਸਮੇਂ ਦੇ ਵਿੱਚ ਜਿਹੜੇ ਚਾਲੀ ਸਿੰਘ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਆਏ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਉਹ ਆਪਣੇ ਆਪਣੇ ਘਰਾਂ ਨੂੰ ਭੁੱਖ ਬਰਦਾਸ਼ਤ ਨਾ ਕਰਦੇ ਹੋਏ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸੀ। ਉਸ ਤੋਂ ਉਪਰੰਤ ਜਦੋਂ ਦੁਸ਼ਮਣ ਕਹਿੰਦਾ ਏ ਕਿ ਆਪ ਜੀ ਕਿਲਾ ਖਾਲੀ ਕਰ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ, ਤਾਂ ਗੁਰੂ ਸਾਹਿਬ ਜੀ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ, ਖਾਧੀਆਂ ਹੋਈਆਂ ਸੌਹਾਂ, ਕਸਮਾਂ ਆਪਣੇ ਸਿੱਖਾਂ ਨੂੰ ਦੱਸਦੇ ਨੇ ਤੇ ਸਲਾਹ ਕਰਕੇ ਕਿਲਾ ਖਾਲੀ ਕਰ ਦਿੰਦੇ ਨੇ। ਕਿਲਾ ਖਾਲੀ ਕਰਨ ਤੋਂ ਉਪਰੰਤ ਦੁਸ਼ਮਣ ਪਿੱਛੋਂ ਹਮਲਾ ਕਰਦਾ ਏ। ਗੁਰੂ ਸਾਹਿਬ ਜੀ ਅਤੇ ਗੁਰੂ ਜੀ ਦਾ ਪਰਿਵਾਰ ਸਰਸਾ ਨਦੀ ਤੇ ਵਿਛੋੜਾ ਪੈ ਜਾਂਦਾ ਏ। ਛੋਟੇ ਸਾਹਿਬਜ਼ਾਦੇ ਸਰਹੰਦ ਦੇ ਵਿੱਚ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਜਾਂਦੇ ਨੇ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਦੇ ਵਿੱਚ ਜੂਝਦੇ ਹੋਏ ਸ਼ਹੀਦ ਹੋ ਜਾਂਦੇ ਨੇ। ਗੁਰੂ ਸਾਹਿਬ ਜੀ ਪੜਾਅ ਦਰ ਪੜਾਅ ਚੱਲਦੇ ਹੋਏ ਮਾਛੀਵਾੜੇ ਦੇ ਜੰਗਲ ਵਿੱਚ ਆਉਂਦੇ ਨੇ। ਉਪਰੰਤ ਆਲਮਗੀਰ, ਇਸ ਤਰ੍ਹਾਂ ਚੱਲਦੇ ਚੱਲਦੇ ਰਾਏਕੋਟ ਪਹੁੰਚਦੇ ਨੇ। ਇਸ ਤਰ੍ਹਾਂ ਅੱਗੇ ਤੋਂ ਅੱਗੇ ਪੜਾਅ ਦਰ ਪੜਾਅ ਜਦੋਂ ਖਿਦਰਾਣੇ ਦੀ ਢਾਬ ਦੇ ਉੱਪਰ ਪਹੁੰਚਦੇ ਨੇ ਤਾਂ ਪਿੱਛੋਂ ਦੁਸ਼ਮਣ ਦੀ ਸੈਨਾ, ਵਜੀਦ ਖਾਨ ਦੀ ਸੈਨਾ ਗੁਰੂ ਸਾਹਿਬ ਦਾ ਪਿੱਛਾ ਕਰ ਰਹੀ ਸੀ। ਗੁਰੂ ਸਾਹਿਬ ਜੀ ਖਿਦਰਾਣੇ ਦੀ ਢਾਬ ਦੇ ਉੱਪਰ ਪਹੁੰਚਦੇ ਨੇ ਤੇ ਇਹ ਚਾਲੀ ਸਿੰਘ ਜਿਹੜੇ ਬੇਦਾਵਾ ਲਿਖ ਕੇ ਦੇ ਕੇ ਆਏ ਸੀ ਨਾ, ਮਾਤਾ ਭਾਗ ਕੌਰ ਜੀ ਨੇ ਇਹਨਾਂ ਨੂੰ ਪ੍ਰੇਰਿਆ, ਇਹਨਾਂ ਨੂੰ ਲਾਹਣਤਾਂ ਪਾਈਆਂ। ਮਾਤਾ ਭਾਗ ਕੌਰ ਜੀ ਦੀ ਪ੍ਰੇਰਣਾ ਸਦਕਾ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਏ ਨੇ। ਖਿਦਰਾਣੇ ਦੀ ਢਾਬ ਦੇ ਉੱਪਰ ਪਹੁੰਚੇ ਨੇ। ਖਿਦਰਾਣੇ ਦੀ ਢਾਬ ਦੇ ਉੱਪਰ ਪਹੁੰਚ ਕੇ ਵੇਂਹਦੇ ਨੇ, ਵੇਖਦੇ ਨੇ ਕਿ ਪਿੱਛੋਂ ਵਜੀਦੇ ਦੀ ਸੈਨਾ ਚੜ੍ਹੀ ਆ ਰਹੀ ਹੈ। ਗੁਰੂ ਸਾਹਿਬ ਜੀ ਦੇ ਸਿੰਘ ਜੰਗ ਕਰ ਰਹੇ ਨੇ, ਤਾਂ ਇਹ ਚਾਲੀ ਸਿੰਘ ਵੀ ਉਸ ਜੰਗ ਦੇ ਵਿੱਚ ਸ਼ਾਮਲ ਹੋਏ। ਇਹਨਾਂ ਨੇ ਜੂਝ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਰੇ ਸਿੰਘ, ਚਾਲੀ ਦੇ ਚਾਲੀ ਸਿੰਘ ਜੂਝਦੇ ਹੋਏ ਸ਼ਹੀਦ ਹੋਏ। ਜਦੋਂ ਗੁਰੂ ਸਾਹਿਬ ਜੀ ਇਹਨਾਂ ਵੱਲ ਤੱਕਦੇ ਨੇ ਨਾ, ਤਾਂ ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ, ਕਿਸੇ ਨੂੰ ਇੱਕ ਲੱਖ ਦਾ, ਜਿੰਨੇ ਕਦਮ ਆਪਣੇ ਮੋਰਚੇ ਤੋਂ ਅੱਗੇ ਹੋ ਕੇ ਕੋਈ ਲੜਦਾ, ਉਹਨੂੰ ਐਸਾ ਖਿਤਾਬ ਦਿੰਦੇ ਸਨ। ਜਦੋਂ ਇਹ ਸਿੰਘ ਸ਼ਹੀਦ ਹੋ ਗਏ ਨਾ, ਗੁਰੂ ਸਾਹਿਬ ਜੀ ਜਿਹੜੇ ਸਿੰਘ ਸ਼ਹੀਦ ਹੋਏ ਸਨ ਉਹਨਾਂ ਦੇ ਦਮਾਲਿਆਂ ਦੇ ਫਰਲਿਆਂ ਦੇ ਨਾਲ ਉਹਨਾਂ ਦੇ ਮੂੰਹ ਸਾਫ਼ ਕਰਦੇ ਨੇ, ਨਿਹਾਰਦੇ ਨੇ, ਤਾਂ ਚਲਦੇ ਚਲਦੇ ਭਾਈ ਮਹਾ ਸਿੰਘ ਦੇ ਪਾਸ ਪਹੁੰਚਦੇ ਨੇ। ਭਾਈ ਮਹਾ ਸਿੰਘ ਅਜੇ ਸਹਿਕ ਰਿਹਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਭਾਈ ਮਹਾ ਸਿੰਘ ਦੇ ਪਾਸ ਆਏ ਨੇ, ਉਸ ਨੂੰ ਜਲ ਛਕਾਇਆ ਏ, ਉਸ ਦਾ ਮੂੰਹ ਸਾਫ਼ ਕੀਤਾ ਏ, ਧਰਤੀ ਉੱਪਰ ਡਿੱਗਿਆ ਪਿਆ ਏ। ਤਾਂ ਗੁਰੂ ਸਾਹਿਬ ਜੀ ਨੇ ਉਹਨੂੰ ਆਪਣੀ ਗੋਦ ਦੇ ਵਿੱਚ ਲਿਆ ਏ ਅਤੇ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਭਾਈ ਮਹਾ ਸਿੰਘ ਨੂੰ ਕਿਹਾ, ਕਹਿੰਦੇ ਮਹਾ ਸਿੰਘਾ, ਮੰਗ ਲੈ ਜੋ ਮੰਗਣਾ, ਅਸੀਂ ਤੁਹਾਡੇ ਤੋਂ ਬੜੇ ਪ੍ਰਸੰਨ ਹਾਂ। ਤਾਂ ਭਾਈ ਮਹਾ ਸਿੰਘ ਨੇ ਨਾ ਹੱਥ ਜੋੜੇ ਨੇ, ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦੇ ਮਹਾਰਾਜ, ਅਗਰ ਸਾਡੇ ਉੱਤੋਂ ਇੰਨੇ ਹੀ ਪ੍ਰਸੰਨ ਹੋ ਨਾ, ਤਾਂ ਅਸੀਂ ਜਿਹੜਾ ਤੁਹਾਨੂੰ ਬੇਦਾਵਾ ਲਿਖ ਕੇ ਦਿੱਤਾ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਉਸ ਬੇਦਾਵੇ ਨੂੰ ਫਾੜ ਦਿਓ, ਉਹ ਬੇਦਾਵਾ ਜਿਹੜਾ ਅਸੀਂ ਤੁਹਾਨੂੰ ਲਿਖ ਕੇ ਦਿੱਤਾ ਸੀ। ਤਾਂ ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਕਹਿੰਦੇ ਮਹਾ ਸਿੰਘਾ, ਕਹਿੰਦੇ ਤੂੰ ਮਾਝੇ ਦੇ ਸਿੰਘਾਂ ਦੀ ਲਾਜ ਰੱਖ ਲਈ, ਜਿਹੜਾ ਉਹਨਾਂ ਦੇ ਉੱਪਰ ਪਰਉਪਕਾਰ ਕਰ ਦਿੱਤਾ, ਨਹੀਂ ਤੇ ਸਾਰੀ ਉਮਰ ਲਾਹਣਤਾਂ ਪੈਂਦੀਆਂ ਰਹਿਣੀਆਂ ਸੀ। ਤਾਂ ਭਾਈ ਮਹਾ ਸਿੰਘ ਨੇ ਕਿਹਾ, ਕਹਿੰਦੇ ਮਹਾਰਾਜ, ਉਹ ਬੇਦਾਵਾ ਪਾੜ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਆਪਣੇ ਖੀਸੇ ਦੇ ਵਿੱਚੋਂ ਉਹ ਲਿਖਿਆ ਹੋਇਆ ਬੇਦਾਵਾ ਕੱਢਿਆ ਏ ਅਤੇ ਭਾਈ ਮਹਾ ਸਿੰਘ ਦੇ ਅੱਖਾਂ ਦੇ ਸਾਹਮਣੇ ਟੋਟੇ ਟੋਟੇ ਕਰਕੇ ਉਸ ਬੇਦਾਵੇ ਨੂੰ ਫਾੜ ਦਿੱਤਾ ਏ। ਸਾਰੇ ਸਿੰਘ ਸ਼ਹੀਦ ਹੋ ਗਏ, ਜੋ ਚਾਲੀ ਸਿੰਘ ਸੀ ਨਾ, ਸ਼ਹੀਦ ਹੋ ਗਏ। ਭਾਈ ਮਹਾ ਸਿੰਘ ਸ਼ਹੀਦ ਹੋ ਗਿਆ ਏ। ਜਿੰਨੇ ਵੀ ਉਹ ਖਿਦਰਾਣੇ ਦੀ ਢਾਬ ਦੇ ਉੱਪਰ ਜੰਗ ਦੇ ਵਿੱਚ ਸਿੰਘ ਸ਼ਹੀਦ ਹੋਏ ਨਾ, ਸਾਰੇ ਸਿੰਘਾਂ ਦੀਆਂ ਦੇਹਾਂ ਨੂੰ ਇਕੱਠਿਆਂ ਕਰਾਇਆ ਏ। ਇੱਕ ਵੱਡਾ ਅੰਗੀਠਾ, ਵੱਡੀ ਚਿਖਾ ਤਿਆਰ ਕਰਵਾਈ ਹੈ।
ਉਸ ਚਿਖਾ ਦੇ ਵਿੱਚ ਸਾਰੇ ਸਿੰਘਾਂ ਦਾ ਸੰਸਕਾਰ ਕਰ ਦਿੱਤਾ ਅਤੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਕਹਿੰਦੇ ਇਹ ਜੇ ਖਿਦਰਾਣੇ ਦੀ ਢਾਬ ਹੈ ਨਾ, ਇੱਥੇ ਚਾਲੀ ਮੁਕਤੇ ਚਾਲੀ ਸਿੰਘ ਸ਼ਹੀਦ ਹੋਏ ਨੇ, ਇਹਨਾਂ ਨੇ ਮੁਕਤੀ ਪ੍ਰਾਪਤ ਕੀਤੀ ਹੈ। ਜਿਹੜੀ ਖਿਦਰਾਣੇ ਦੀ ਢਾਬ ਹੈ ਨਾ, ਜਦੋਂ ਸਤਿਗੁਰਾਂ ਜੀ ਨੇ ਸਾਰੇ ਸਿੰਘਾਂ ਦੇ ਦੇਹਾਂ ਦਾ ਸੰਸਕਾਰ ਕੀਤਾ ਹੈ ਨਾ, ਤਾਂ ਉੱਥੇ ਬਚਨ ਕਰ ਦਿੱਤਾ, ਕਹਿੰਦੇ ਅੱਜ ਤੋਂ ਇਸ ਖਿਦਰਾਣੇ ਦੀ ਢਾਬ ਦਾ ਨਾਮ ਮੁਕਤਸਰ ਹੈ। ਉਹ ਇਸ ਕਰਕੇ ਕਿਉਂਕਿ ਇੱਥੇ ਸਿੰਘਾਂ ਨੇ ਮੁਕਤੀ ਪ੍ਰਾਪਤ ਕੀਤੀ ਹੈ। ਜਿਹੜਾ ਵੀ ਕੋਈ ਸ਼ਰਧਾਵਾਨ ਸ਼ਰਧਾ ਰੱਖ ਕੇ ਇੱਥੇ ਖਿਦਰਾਣੇ ਦੀ ਢਾਬ ਤੇ ਆ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ ਨਾ, ਇਸ ਢਾਬ ਤੇ ਆ ਕੇ ਇਸ਼ਨਾਨ ਕਰੇਗਾ, ਤਾਂ ਉਸ ਨੂੰ ਮੁਕਤੀ ਪ੍ਰਾਪਤ ਹੋਵੇਗੀ। ਗੁਰੂ ਪਿਆਰਿਓ, ਇਸ ਤਰ੍ਹਾਂ ਖਿਦਰਾਣੇ ਦੀ ਢਾਬ ਦਾ ਨਾਮ ਮੁਕਤਸਰ ਸਾਹਿਬ ਪੈ ਗਿਆ, ਜੋ ਕਿ ਇੱਥੇ ਮਾਘ ਦੀ ਸੰਗਰਾਂਦ ਨੂੰ ਬਹੁਤ ਹੀ ਭਾਰੀ ਸ਼ਹੀਦੀ ਜੋੜ ਮੇਲ ਲੱਗਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਸਾਖੀ ਸੁਣਾਉਂਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਵਣਗੀਆਂ, ਸੋ ਅਣਜਾਣ ਬੱਚੇ ਸਮਝ ਕੇ ਮੁਆਫ ਕਰ ਦਿਓ ਜੀ। ਅਗਰ ਸਾਖੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਅਗਰ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।